ਕਾਉਤੋ ਪਹਿਲਾ ਮੈਂ ਦੱਸਣਾ ਚਾਹੁੰਦਾ ਬਠਿੰਡੇ ਦੇ ਇਤਿਹਾਸ ਦੇ ਲਈ ਬਹੁਤ ਸਨਹਿਰੀ ਦੇਣਾ ਹੈ ਸ਼ੁਭ ਦੇਣਾ ਹੈ ਚੰਗਾ ਦੇਣਾ ਹੈ ਖੁਸ਼ੀ ਵਾਲਾ ਦੇਣਾ ਹੈ ਔਰ ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਹਾਂ ਉਸ ਤੋਂ ਬਾਅਦ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਲ ਸਾਹਿਬ ਤੇ ਸਾਡੇ ਲੋਕਲ ਬਾਡੀ ਮਨਿਸਟਰ ਡਾਕਟਰ ਰਵਜੋਤ ਜੀ ਉਹਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੀ ਯੋਗ ਅਗਵਾਈ ਤੇ ਅਣਥੱਕ ਕੋਸ਼ਿਸ਼ਾਂ ਦੇ ਸਦਕਾ ਅੱਜ ਬਠਿੰਡੇ ਸ਼ਹਿਰ ਨੂੰ 32 ਏਕੜ ਦੇ ਵਿੱਚ ਸਰਕਾਰੀ ਕਲੋਨੀ ਜਿਹਦਾ ਨਾਂ ਆਜ਼ਾਦੀ ਦੇ ਪ੍ਰਵਾਨੇ ਸਾਡੇ ਦੇਸ਼ ਭਗਤ ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਆਪਣੀ ਜਿੰਦਗੀ ਦੇਸ਼ ਦੇ ਲੇਖੇ ਲਾਈ ਮਹਾਨ ਸ਼ਹੀਦ ਭਗਤ ਸਿੰਘ ਜੀ ਉਹਨਾਂ ਦੇ ਨਾਂ ਵਾਲੀ ਇਹ ਪੱਤੇ ਏਕੜ ਦੀ ਸਰਕਾਰੀ ਕਲੋਨੀ ਉਹ ਅਸੀਂ ਪਲਾਟਾਂ ਦੇ ਡਰਾ ਕੱਢਣ ਦਾ ਅੱਜ ਸ਼ੁਭ ਆਗਾਜ਼ ਕਰ ਰਹੇ ਆ ਮੰਤਰੀ ਸਾਹਿਬ ਇੱਥੇ ਆ ਕੇ ਅੱਜ ਤੋਂ ਲੈ ਕੇ 10 ਜਨਵਰੀ ਤੱਕ ਸ਼ਹਿਰ ਦੇ ਲੋਕ ਪੰਜਾਬ ਦੇ ਕੋਈ ਵੀ ਲੋਕ ਡਰਾ ਪਾ ਸਕਦੇ ਆ ਸਰਕਾਰੀ ਜੋ ਰੇਟ ਆ ਉਸ ਦਾ 5% ਰਾਸ਼ੀ ਭਰ ਕੇ ਜੇ ਉਹਨਾਂ ਦਾ ਡਰਾ ਨਿਕਲਿਆ ਤਾਂ ਅਸੀਂ ਉਹਨਾਂ ਤੋਂ 5% ਪਲੱਸ ਤੇ ਹੋਰ ساری ਰਾਸ਼ੀ ਲਾਵਾਂਗੇ ਜੇ ਨਾ ਨਿਕਲੀ ਤਾਂ 5% ਰਾਸ਼ੀ ਜਿਹੜੀ ਉਹ ਪਿਆਰ ਸਤਕਾਰ ਦੇ ਨਾਲ ਉਸ ਸੱਜਣ ਨੂੰ ਉਸ ਭੈਣ ਭਰਾ ਨੂੰ ਵਾਪਸ ਕਰ ਦਿੱਤੀ ਜਾਊਗੀ ਕੁੱਲ 236 ਪਲਾਟ 236 ਪਲਾਟਾਂ ਦੇ ਵਿੱਚੋਂ 118 ਪਲਾਟ ਅਸੀਂ ਜਿਹੜੇ ਡਰਾ ਦੇ ਰਾਹੀਂ ਕੱਢਾਂਗੇ ਔਰ ਦੂਸਰੇ 118 ਪਲਾਟਾਂ ਦੀ ਆਕਸ਼ਨ ਹੋਊਗੀ ਇਸ ਦੇ ਵਿੱਚ ਸਾਡੇ ਜੋ ਸਤਕਾਰਯੋਗ ਦਲਤ ਭਰਾ ਆ ਉਹਨਾਂ ਦੇ ਲਈ ਰਿਜ਼ਰਵੇਸ਼ਨ ਹੈ ਜੋ ਅੰਘੀਨ ਸਾਡੇ ਭੈਣ ਭਰਾ ਨੇ ਉਹਨਾਂ ਦੇ ਲਈ ਰਿਜ਼ਰਵੇਸ਼ਨ ਹੈ ਨਾਲ ਜੋ ਅਤਵਾਦ ਪੀੜਤ ਪਰਿਵਾਰ ਨੇ ਉਹਨਾਂ ਦੇ ਲਈ ਰਿਜ਼ਰਵੇਸ਼ਨ ਹੈ ਜੇ ਕਿਸੇ ਨੇ ਇਸ ਸੰਬੰਧੀ ਵਿਸਥਾਰ ਸਹਿ ਜਾਣਕਾਰੀ ਲੈਣੀ ਹੈ ਤਾਂ ਬ੍ਰੌਸ਼ਰ ਹੈ ਜਿਸ ਦੀ ਕੀਮਤ 500 ਰੁਪਏ ਹੈ ਉਹ ਤੁਸੀਂ ਬ੍ਰੌਸ਼ਰ ਲੈ ਕੇ ਸਾਰੀ ਜਾਣਕਾਰੀ ਮਿਲ ਜੂ ਬ੍ਰੌਸ਼ਰ ਦੇ ਵਿੱਚ ਪਰਫਾਰਮਾ ਉਹ ਪਰਫਾਰਮਾ ਭਰ ਕੇ ਤੁਸੀਂ ਇਸ ਲੱਕੀ ਡਰਾ ਦਾ ਪਾਰਟ ਤੇ ਮੈਂਬਰ ਬਣ ਸਕਦੇ ਹੋ ਤੇ ਡਰਾ ਦੇ ਵਿੱਚ ਹਿੱਸਾ ਲੈ ਸਕਦੇ ਹੋ ਸਰਕਾਰੀ ਰੇਟ ਜੀ ਇਹਦਾ 20000 ਰੁਪਏ ਪ੍ਰਤੀ ਗਾਜਾ ਜੀ ਕੋਈ ਪਲਾਟ 200 ਗਾਜ ਦਾ ਕੋਈ 180 ਗਾਜ ਦਾ ਕੋਈ 250 ਗਾਜ ਦਾ ਕੋਈ 300 ਗਾਜ ਦਾ 400 ਗਾਜ ਦਾ ਵੀ ਪਲਾਟ ਇਸ ਸ਼ਹੀਦ ਭਗਤ ਸਿੰਘ ਇਨਕਲੇਵ ਦੇ ਵਿੱਚ ਹਾਂ ਜੀ ਹੈਂਡੀਕੈਪਟਾ ਨੂੰ ਨਹੀਂ ਯਾਰ ਰਿਜ਼ਰਵੇਸ਼ਨ ਹੈ ਯਾਰ ਬੇਸ਼ੱਕ ਉਸ ਦੇ ਵਿੱਚ ਕੋਟਾ ਰਿਜ਼ਰਵ ਹੁੰਦਾ ਹੈ 1% ਕੋਟਾ ਸਾਡੇ ਅੰਗਹੀਨ ਭਰਾਵਾਂ ਵਾਸਤੇ ਸੋ ਉਸ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਸਟਰਾ ਕੱਢਾਂਗੇ ਸਰ ਡਵੈਲਪਮੈਂਟ ਦੇ ਲਈ ਵੀ ਕੋਈ ਕੰਡੀਸ਼ਨ ਹੈ ਕਿ ਇਹ ਐਨੇ ਸਮੇਂ ਦੇ ਵਿੱਚ ਇਹ ਡਵੈਲਪ ਹੋ ਜੇ ਅਪਰੂਵਮੈਂਟ ਟਾਸਟ ਬਠੰਡਾ ਬਠੰਡੇ ਦੀ ਤਰੱਕੀ ਕਰਾਉਣ ਦੇ ਲਈ ਪੱਬਾਂ ਭਾਰ ਹੈ ਅਸੀਂ ਜਿਵੇਂ ਕਰਤਾਰ ਸਿੰਘ ਸਰਾਬਾ ਸੈਰਗਾ ਬਣਾਈ ਹੈ ਜਿਵੇਂ ਸਰਕਾਰੀ ਪੈਟਰੋਲ ਪੰਪ ਬਣਾਇਆ ਜਿਵੇਂ ਰੰਗ ਰੋਡ ਬਣਾਈ ਹੈ ਉਵੇਂ ਬਹੁਤ ਤੇਜ਼ੀ ਦੇ ਨਾਲ ਅਸੀਂ ਇਸ ਕਲੋਨੀ ਨੂੰ ਡਵੈਲਪ ਕਰਾਂ ਤਾਂ ਇਹ ਚਾਹੇ ਇਹਦੀਆਂ ਗਲੀਆਂ ਦੀ ਗੱਲ ਹੈ ਜਾਂ ਨਾਲੀਆਂ ਦੀ ਗੱਲ ਹੈ ਜਾਂ ਸੀਵਰੇਜ ਦੀ ਗੱਲ ਹੈ ਜਾਂ ਪਾਰਕਾਂ ਦੀ ਗੱਲ ਹੈ ਪਹਿਲਾ ਵਾਲਾ ਕੰਮ ਨੇ ਸਰਕਾਰਾਂ ਦਾ ਕਿ ਦਾ ਕਲੋਨੀ ਬਣਾਤੀ ਜੀ ਤੇ ਨਾਕੰਦ ਕੱਢਦੇ ਆ ਨਾ ਸੀਵਰੇਜ ਪਾਉਂਦੇ ਆ ਸਾਡੀ ਬਿਲਕੁਲ ਪੂਰੀ ਤਿਆਰੀ ਹੈ ਪੂਰੇ ਜੋਸ਼ ਦੇ ਨਾਲ ਅਸੀਂ ਲੱਗੇ ਹੋਏ ਆ ਬਹੁਤ ਛੇਤੀ ਉਸ ਕਲੋਨੀ ਦੀ ਦੇਖ ਸਾਨੂੰ ਦਸਣ ਲੱਗ ਜਾਨੀ ਹੈ ਕਿਉਂਕਿ ਮੈਂ ਪਿਛਲੇ 2.5 ਸਾਲਾਂ ਤੋਂ ਇਸ ਕਲੋਨੀ ਦਾ ਸ਼ੁਭ ਆਗਾਜ਼ ਕਰਾਉਣ ਦੇ ਯਤਨਸ਼ੀਲ ਸੀਗਾ ਸੋ ਕੋਸ਼ਿਸ਼ਾਂ ਨੂੰ ਬੂਰ ਪਿਆ ਔਰ ਨਾਲ ਵੀ ਨਾਲ ਮੈਂ ਸਾਰੀ ਸੰਗਤ ਦੇ ਵਿੱਚ ਤੁਹਾਡੇ ਮੀਡੀਆ ਦੇ ਜਰੀਏ ਰਵੈਤੀ ਪਾਰਟ ਨੂੰ ਸਵਾਲ ਪੁੱਛਣਾ ਚਾਹੁੰਦੇ ਆ ਉਹ ਆਮ ਆਦਮੀ ਪਾਰਟੀ ਸਵਾਲ ਚੁੱਕਦੇ ਵੀ ਜਿਨ੍ਹਾਂ ਦੇ ਕੰਮ ਨਹੀਂ ਹੁੰਦੇ ਮੈਂ ਉਹਨਾਂ ਨੂੰ ਜਵਾਬ ਮੰਗਦਾ ਪਟ્રોલ ਪੰਪ ਦਾ ਜਵਾਬ ਦੇਣ ਇਹਨਾਂ ਨੇ 40 ਸਾਲ ਉੱਥੇ ਕਿਉਂ ਨਹੀਂ ਪਟ્રોલ ਪੰਪ ਬਣਾਇਆ ਸੈਰਗਾਹ ਦਾ ਜਵਾਬ ਦੇਣ ਕਿਉਂ ਨਹੀਂ ਉੱਥੇ ਸੈਰਗਾਹ ਬਣਾਈ ਰਿੰਗ ਰੋਡ ਦਾ ਜਵਾਬ ਦੇਣ 25 ਸਾਲ ਕਿਉਂ ਨਹੀਂ ਰਿੰਗ ਰੋਡ ਚਲਾਈ ਆ ਜਿਹੜੇ ਸਾਡੇ ਬਲੂ ਫੌਕਸ ਵਾਲੀ ਜਗ੍ਹਾ 30 ਸਾਲ ਹੋ ਗਏ ਇਹਦਾ ਕਿਉਂ ਨਹੀਂ ਕੁਝ ਕੀਤਾ 25 ਸਾਲ ਹੋ ਗਏ ਤੇ ਡੇਰੀ ਸਕੀਮ ਦਾ ਇਹਦਾ ਕਿਉਂ ਨਹੀਂ ਕੁਝ ਕੀਤਾ ਇਹ ਅਸੀਂ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਸਰਕਾਰ ਨੇ ਸਿਰਫ 2.5 ਸਾਲਾਂ ਦੇ ਵਿੱਚ ਕੋਈ 5 ਸਾਲ ਨਹੀਂ ਕੋਈ 4 ਸਾਲ ਨਹੀਂ ਕੋਈ 10 ਸਾਲ ਨਹੀਂ ਕੋਈ 20 ਸਾਲ ਨਹੀਂ ਸਿਰਫ 2.5 ਸਾਲਾਂ ਦੇ ਵਿੱਚ ਸਾਨੂੰ ਰਿਜ਼ਲਟ ਕੱਢ ਕੇ ਦਿਖਾਇਆ ਹੈ ਇਹ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦਾ ਵਿਕਾਸ ਕਰਨਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਸਰਕਾਰ ਸੂਬੇ ਦਾ ਸਰਪੱਖੀ ਵਿਕਾਸ ਕਰਨਾ ਚਾਹੁੰਦੀ ਨਹੀਂ ਕਰ ਰਹੀ ਹੈ ਤੁਹਾਡੇ ਸਾਹਮਣੇ ਦਿਸਦਾ ਸੋ ਇਸ ਕਰਕੇ ਅਸੀਂ ਰਿਜ਼ਲਟ ਦੰਨੇ ਆਂ ਫੂਕੀਆਂ ਗੱਲਾਂ ਨਹੀਂ ਕਰਦੇ ਔਰ ਨਾਲ ਦੇ ਨਾਲ ਇਸ ਗੱਲ ਦੀ ਵੀ ਗਾਰੰਟੀ ਹੈ ਜਿਹੜੇ ਪਲਾਟ ਨਿਕਲਣਗੇ ਉਹ ਆਮ ਲੋਕਾਂ ਨੂੰ ਨਿਕਲਣਗੇ ਨਾ ਮੈਨੂੰ ਨਿਕਲ ਨਾ ਮੇਰੇ ਪੁੱਤ ਨੂੰ ਨਿਕਲ ਨਾ ਮੇਰੇ ਭਤੀਜੇ ਨੂੰ ਕੋ ਨਾ ਮੈਨੂੰ ਆਪ ਨੂੰ ਨਿਕਲ ਮਨਪੀਤ ਬਾਦਲ ਨੇ ਪਲਾਟ ਕਿਹਦਾ ਪਲਾਟ ਸੀਗਾ ਕਾਰਪੋਰੇਸ਼ਨ ਦਾ ਪਲਾਟ ਕਿਹਦੇ ਕੋਲ ਗਿਆ ਬਾਦਲ ਕੋਲ ਗਿਆ ਕੀ ਘਟਾ ਉਹਨਾਂ ਕੋਲੇ ਬਈ 5 500 4 400 ਹਜ਼ਾਰ ਹਜ਼ਾਰ ਏਕੜ ਦੇ ਮਾਲਕ ਹੈ ਇੱਕ ਪਲਾਟ ਵਿੱਚ ਵੀ ਨਹੀਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆਂ ਸੂਬੇ ਦੇ ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਇਮਾਨਦਾਰੀ ਨਾਲ ਕੰਮ ਕਰਦੇ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਇਹ ਜਿਹੜੇ ਪਲਾਟ ਨੇ 118 ਦੇ 18 ਪਲਾਟ ਬਿਨਾਂ ਕਿਸੇ ਪੱਖਪਾਤ ਦੇ ਬਿਨਾਂ ਕਿਸੇ ਤੇਰ ਮੇਰ ਦੇ ਸਾਰਿਆਂ ਵਾਸਤੇ ਬਰਾਬਰ ਦੇ ਮੌਕੇ ਹੋਣਗੇ ਔਰ ਸਾਰਿਆਂ ਨੂੰ ਅਸੀਂ ਇਮਾਨਦਾਰੀ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਇਸ ਡਰਾ ਸਿਸਟਮ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਦੇਵਾਂਗੇ ਔਰ ਬਾਹਰ ਖੜੀ ਕਰਕੇ ਨੇ ਵੀ ਕੋਈ ਵੀ ਬੰਦਾ ਸਾਫਤ ਕਰਦੇ ਅੱਜ ਕੱਲ ਨੂੰ ਪਰਸੋਂ ਵੀ ਡਰਾ ਸਿਸਟਮ ਦੇ ਵਿੱਚ ਕਿਸੇ ਨਾਲ ਕਿਸੇ ਦੀ ਹੇਰਫੇਰ ਹੋਈ ਹੈ ਉਸ ਗੱਲ ਦੇ ਅੱਜ ਵੀ ਜਵਾਬ ਦੇਣ ਹੈ ਉਸ ਗੱਲ ਦੇ ਕੱਲ ਵੀ ਜਵਾਬ ਦੇ ਹੋਵਾਂਗੇ ਕਿਉਂਕਿ ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਥਾਂ ਬਣਾਉਣਾ ਚਾਹੁੰਦੇ ਹਾਂ ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਇਸ ਕਰਕੇ ਮੈਂ ਤੁਹਾਡੇ ਜਰਗੇ ਸਾਰੇ ਪੰਜਾਬ ਦੇ ਲੋਕਾਂ ਨੂੰ ਸਾਰੇ ਬਠਿੰਡੇ ਦੇ ਲੋਕਾਂ ਨੂੰ ਆਸ-ਪਾਸ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਇਸ ਲੱਕੀ ਡਰਾ ਪਲਾਟ ਸਿਸਟਮ ਦੇ ਵਿੱਚ ਪਾਰਟਿਸਪੇਟ ਕਰੋ ਔਰ ਤੁਹਾਨੂੰ ਅਸੀਂ ਪਲਾਟ ਦੇ ਕੇ ਖੁਸ਼ੀ ਤੇ ਮਾਣ ਮਹਿਸੂਸ ਕਰਾਂਗੇ ਅੱਜ ਮੈਂ ਅੱਜ ਮੈਂ ਨਗਰ ਸੁਧਾਰ ٹرسٹ ਇੰਪਰੂਵਮੈਂਟ ٹرسٹ ਬਠਿੰਡਾ ਨੂੰ ਵਧਾਈ ਦੇਣਾ ਚਾਹੁੰਦਾ ਕਿ 25 ਸਾਲਾਂ ਬਾਅਦ ਕੋਈ ਸਰਕਾਰੀ ਕਲੋਨੀ ਜੋ ਹੈ ਉਹਦਾ ਇਨੋਗਰੇਸ਼ਨ ਕੀਤਾ ਜਾ ਰਿਹਾ ਹੈ 32 ਏਕੜ ਦੇ ਵਿੱਚ ਇਹ ਕਲੋਨੀ ਬਣਾਈ ਜਾਊਗੀ ਜਿਹਦੇ ਵਿੱਚੋਂ 118 ਪਲਾਟਾਂ ਦੀ ਡਰਾ ਨਿਕਲੂਗੀ ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਸਾਰੇ ਵਰਗ ਦੇ ਸੂਬੇ ਦੇ ਸਾਰੇ ਵਰਗ ਦੇ ਲੋਕਾਂ ਦਾ ਧਿਆਨ ਕੀਤਾ ਗਿਆ ਕਿ ਉਹ ਇਸ ਵਿੱਚ ਪਾਰਟਿਸਪੀਟ ਕਰ ਸਕਣ ਤੇ ਹਰ ਬੰਦੇ ਨੂੰ ਇਕੁਅਲੀ ਇਹ ਡਰਾ ਅਲੋਕੇਟ ਕੀਤਾ ਜਾਵੇ ਤੇ ਮੈਂ ਵਧਾਈ ਦਾ ਪਾਤਰ ਸਮਝਦਾ ਹਾਂ ਸਾਡੇ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਸਰਦਾਰ ਭੱਲਾ ਜੀ ਨੂੰ ਤੇ ਸਭ ਤੋਂ ਵੱਧ ਵਧਾਈ ਦਾ ਪਾਤਰ ਸਮਝਦਾ ਸਾਡੇ ਸੀਐਮ ਸਾਹਿਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਨ੍ਹਾਂ ਨੇ ਅੰਤ ਤੱਕ ਮਿਹਨਤ ਕਰਕੇ ਸਾਨੂੰ ਫ੍ਰੀ ਹੈਂਡ ਦਿੱਤਾ ਹੋਇਆ ਚਾਹੇ ਉਹ ਇੰਪਰੂਵਮੈਂਟ ਟਰਸਟ ਹੋਵੇ ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਬਟਿੰਡਾ ਹੋਵੇ ਉਨਾ ਫ੍ਰੀ ਹੈਂਡ ਹੈ ਕਿ ਵੱਧ ਤੋਂ ਵੱਧ ਬਠਿੰਡੇ ਦਾ ਵਿਕਾਸ ਕਰੋ ਬਠਿੰਡੇ ਬਠਿੰਡੇ ਸ਼ਹਿਰ ਨੂੰ ਅੱਗੇ ਲੈ ਕੇ ਜਾਓ ਬਠਿੰਡੇ ਸ਼ਹਿਰ ਦੇ ਲੋਕਾਂ ਨੂੰ ਅਪਲਿਫਟ ਕਰੀਏ ਇਹੀ ਸਾਡਾ ਸੰਕਲਪ ਹੈ ਇਹੀ ਸਾਡਾ ਮੋਟਿਵ ਹੈ ਤੇ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਕਰਦੀ ਵੀ ਆ ਰਹੀ ਹੈ ਇਹ ਇਸ ਚੀਜ਼ ਦਾ ਪ੍ਰਤੀਕ ਹੈ ਕਿ ਸਾਡੀ ਸਰਕਾਰ ਜੋ ਹੈ ਅਨਥਕ ਮਿਹਨਤ ਕਰਕੇ ਬਠਿੰਡੇ ਸ਼ਹਿਰ ਨੂੰ ਸਿਰਫ ਬਠਿੰਡੇ ਸ਼ਹਿਰ ਨੂੰ ਨਹੀਂ ਬਲਕਿ ਪੰਜਾਬ ਨੂੰ ਅੱਗੇ ਵਿਧਾਨ ਦੇ ਵਿੱਚ ਪੂਰਾ ਕੰਮ ਕਰ ਰਹੀ ਹੈ